ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ, ਸਾਡੇ ਹੱਕ ਇੱਥੇ ਰੱਖ। ਗੁੰਡਾਗਰਦੀ, ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ ਬੰਦ ਕਰੋ,
ਗੁੰਡਾਗਰਦੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ
ਮੁਲਾਜ਼ਮ ਏਕਤਾ ਮੁਲਾਜ਼ਮ ਏਕਤਾ ਮੁਲਾਜ਼ਮ ਏਕਤਾ
ਜਿੰਦਾਬਾਦ, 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 ਡਾਕਟਰ ਯੂਨਿਟੀ ਜਿੰਦਾਬਾਦ।
ਗੁੰਡਾ
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਦੇਖੋ ਜੀ, ਅੱਜ ਅਸੀਂ ਗੇਟ ਰੈਲੀ ਕੱਢਣੀ ਸੀ। ਇਹ ਜੋ ਇਨਸੀਡੈਂਟ ਹੋਇਆ, ਇਹ ਜੋ ਘਟਨਾਵਾਂ ਹੋ ਰਹੀਆਂ, ਉਹਦੀ ਅਵੇਅਰਨੈਸ ਦੇ ਵਿੱਚ ਕ੍ਰੀਏਟ ਕਰਨ ਲਈ ਆਪਾਂ ਲੋਕਾਂ ਦਾ ਸਪੋਰਟ ਚਾਹੁੰਦੇ ਹਾਂ। ਲੋਕਾਂ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਅਸੀਂ ਡਾਕਟਰ ਪੇਸ਼ੈਂਟ ਜੋ ਰਿਲੇਸ਼ਨਸ਼ਿਪ ਉਹਨੂੰ ਇੰਪਰੂਵ ਕਰਨਾ ਹੈ ਤੇ ਅਸੀਂ ਮਿਲ ਕੇ, ਰਲ ਮਿਲ ਕੇ ਮਿਊਚੁਅਲ ਰਿਸਪੈਕਟ ਐਂਡ ਕੰਪੈਸ਼ਨ ਨਾਲ ਕੰਮ ਕਰਨਾ ਹੈ। ਸਾਡੀਆਂ ਜੋ ਸਿਸਟਮ ਦੇ ਵਿੱਚ ਕਮੀਆਂ ਨੇ, ਉਹ ਸਾਨੂੰ ਵੀ ਪਤਾ ਹੈ, ਲੋਕਾਂ ਨੂੰ ਪਤਾ ਹੈ। ਦੋਨਾਂ ਦੀ ਮਿਊਚੁਅਲ ਅੰਡਰਸਟੈਂਡਿੰਗ ਨਾਲ ਅਸੀਂ ਬੈਸਟ ਟੂ ਬੈਸਟ ਸਰਵਿਸਿਜ਼ ਦੇਣਾ ਚਾਹੁੰਦੇ ਹਾਂ ਤੇ ਇਹ ਮਿਊਚੁਅਲ ਜੋ ਹੈਗੀ ਅੰਡਰਸਟੈਂਡਿੰਗ, ਉਹ ਬਰਕਰਾਰ ਰਵੇ, ਇਹ ਸਾਡਾ aim ਹੈ।
ਸਰ, ਬੰਦਾ ਅਰੈਸਟ ਵੀ ਹੋ ਗਿਆ, ਕਾਰਵਾਈ ਵੀ ਹੋ ਗਈ, ਸਰਕਾਰ ਨਾਲ ਵੀ ਤੁਹਾਡੀ ਗੱਲ ਹੋ ਗਈ। ਉਸ ਦਿਨ ਦੀ ਹੜਤਾਲ, ਅੱਜ ਦੀ ਹੜਤਾਲ।
ਅੱਜ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ।
ਦੇਖੋ, ਡਾਕਟਰ ਸਾਹਿਬ ਨੇ ਬੜਾ ਕਲੀਅਰਲੀ ਦੱਸਿਆ, ਪ੍ਰੈਜ਼ੀਡੈਂਟ ਸਾਹਿਬ ਨੇ ਵੀ, ਮੈਂ ਵੀ ਦੱਸਿਆ ਕਿ
ਕੈਮਰਾ ਤੇ ਫੋਕਸ।
ਅਸੀਂ ਦੇਖੋ ਜੀ, ਇਹ ਗੱਲ ਕਲੀਅਰ ਕਰ ਦਈਏ, ਸਰਕਾਰ ਨਾਲ ਗੱਲ ਹੋਣ ਤੋਂ ਪਹਿਲਾਂ ਹੜਤਾਲ ਆਪਾਂ ਅਨਾਉਂਸ ਕੀਤੀ ਸੀਗੀ, ਪਰ ਜਦੋਂ ਕੱਲ ਅਸ਼ੋਰੈਂਸਸ ਮਿਲ ਗਈਆਂ, ਅਸੀਂ ਹੜਤਾਲ ਦਾ ਜੋ ਕਾਲ ਸੀਗੀ ਉਹ ਵਾਪਸ ਲੈ ਕੇ ਸਿਰਫ gate rally for awareness announce ਕੀਤੀਆਂ ਨੇ। ਜੋ ਪੇਸ਼ੈਂਟ ਰਜਿਸਟ੍ਰੇਸ਼ਨ ਹੈ, ਉਹ ਸਵੇਰ ਤੋਂ ਚਾਲੂ ਨੇ। ਸਾਰੇ ਪੇਸ਼ੈਂਟ ਭਾਵੇਂ ਐਕਸਟਰਾ ਟਾਈਮ ਲੱਗੇ, ਡਾਕਟਰਸ ਦੇਖ ਕੇ ਜਾਣਗੇ। We can assure you this.
ਇਹ ESI ਦੀ ਘਟਨਾ ਸੀਗੀ ਤੇ ਸਾਰੇ ਹਸਪਤਾਲਾਂ ਦੇ ਵਿੱਚ ਇਹ ਜਿਹੜੀ ਕਾਰਵਾਈ ਜਿਹੜੀ ਅੱਜ ਦੀ ਆਰੰਭੀ ਹੈਗੀ, ਪ੍ਰੋਗਰਾਮ ਲਿਖਿਆ ਹੈ, ਇਹਦਾ ਤੁਸੀਂ
ਦੇਖੋ, ਸਾਡਾ ਯੂਨੀਫਾਈਡ ਕੇਡਰ ਹੈ। ਜਦੋਂ ਵੀ ਕਾਲ ਹੁੰਦੀ ਹੈ, ਉਹ ਸਾਰੇ ਪੰਜਾਬ ਦੀ ਹੈ, ਸਾਰੇ ਜ਼ਿਲ੍ਹੇ ਦੀ ਹੁੰਦੀ ਹੈ। ਆਪਾਂ ਇਹ ਨਹੀਂ ਦੇਖਦੇ ਕਿ ਕੋਈ ESI hospital ਹੈ, ਸਿਵਲ ਹਸਪੀਟਲ ਹੈ, CHC, SDH ਹੈ। ਸਾਡੇ ਲਈ ਉਹ ਇੱਕ ਯੂਨੀਫਾਈਡ ਕੇਡਰ ਹੈ, ਆਪਾਂ ਉਹਨੂੰ ਐਡਰੈਸ ਕਰਨਾ ਹੈ।
ਤੁਸੀਂ ਮੀਡੀਆ ਵਾਲਿਆਂ ਦਾ ਵੀ ਕੀ ਜਿਹੜਾ ਗੁੱਸਾ ਦੇਖਿਆ ਵੀ ਜ਼ਾਹਿਰ ਕਰ ਰਹੇ ਸੀਗੇ ਕਿ ਡਾਕਟਰਸ ਦੇ ਨਾਲ ਜਦੋਂ ਬਾਈਟ ਕਰਨ ਆਉਂਦੇ ਆ, ਉਹਨਾਂ ਦਾ ਬਿਹੇਵੀਅਰ ਜਿਹੜਾ ਹੈ ਉਹ ਕਿਹੋ ਜਿਹਾ ਹੋਵੇ। ਕਈ ਵਾਰੀ ਜਿਹੜਾ ਆ ਤਲਖਬਾਜ਼ੀਆਂ ਖਬਰਾਂ ਆਈਆਂ ਸਾਹਮਣੇ, ਕਿਵੇਂ ਦੇਖਦੇ ਹੋ ਕਿ ਆਮ ਲੋਕਾਂ
ਦੇਖੋ, ਮੈਂ ਚਾਹੁੰਦਾ ਜੋ ਮੀਡੀਆ ਨਾਲ ਜੋ ਰਿਲੇਸ਼ਨ ਹੈ, ਉਹ ਬਿਲਕੁਲ ਬਿਲਕੁਲ ਰਿਸਪੈਕਟੇਬਲ ਹੋਵੇ ਦੋਨਾਂ ਪੱਖੋਂ ਵੱਲੋਂ, ਠੀਕ ਹੈ। It's mutual respect it should have, ਠੀਕ ਹੈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਸਾਡਾ ਜੋ ਰਿਲੇਸ਼ਨ ਹੈ, ਬਹੁਤ ਚੰਗਾ ਹੋਵੇ and respectful, and let's see, let's hope for the best.
Democracy ਦਾ ਚੌਥਾ ਪਿਲਰ ਜੇ ਤੁਸੀਂ
ਸਰ, ਡਾਕਟਰ ਨੂੰ ਭਗਵਾਨ ਦੇ ਬਰਾਬਰ ਸਮਝਿਆ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਹੁਣ ਟਾਈਮ ਹੈਗਾ ਕਿ ਸਰਕਾਰ ਕੋਈ ਵਿਸ਼ੇਸ਼ ਨੀਤੀ ਬਣਾ ਦੇ ਤਾਂ ਕਿ ਜਿਹੜੀ ਆਮ ਜਨਤਾ ਪਰੇਸ਼ਾਨ ਨਾ ਹੋਵੇ? ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਉਹ ਵਿਸ਼ੇਸ਼ ਨੀਤੀ ਸਰਕਾਰ ਬਣਾ ਰਹੀ। ਕੱਲ੍ਹ ਅਸੀਂ ਮਿਲ ਕੇ ਆਏ ਹਾਂ ਕਿ ਜਿੰਨੇ ਵੀ ਗੈਪਸ ਐਨਾਲਿਸਿਸ ਸਰਕਾਰ ਕਰ ਚੁੱਕੀ ਹੈ, ਗੈਪਸ ਭਰਨ ਦੀ ਜੋ ਕਾਰਵਾਈ ਹੈ, ਪ੍ਰਕਿਰਿਆ, ਉਹ ਸ਼ੁਰੂ ਹੋ ਚੁੱਕੀ ਹੈ। ਸਾਨੂੰ ਉਮੀਦ ਹੈ ਕਿ ਜੁਲਾਈ ਅਗਸਤ ਤੱਕ ਸਾਡੀਆਂ ਸਾਰੀਆਂ ਜੋ ਕਮੀਆਂ ਨੇ, ਉਹ ਪੂਰੀ ਹੋਣ ਦੀ ਕਗਾਰ ਤੇ ਹੋਣਗੀਆਂ।
ਇੱਕ ਡਾਕਟਰ, ਇੱਕ SMO ਸਾਹਿਬ ਨੇ ਬਾਹਰ ਵੀ ਸਰ।
ਜਿਹੜਾ ਇਕਵਿਪਮੈਂਟ ਤੁਹਾਡੇ ਇੱਥੇ ਪੇਸ਼ੈਂਟ ਨੂੰ ਲਿਜਾਣ ਵਾਸਤੇ ਆ ਜਾਂ ਲਿਆਉਣ ਵਾਸਤੇ ਆ, ਜਿਸ ਤਰ੍ਹਾਂ ਐਜ਼ ਵੈਲ ਚੇਅਰ ਹੋਏ, ਸਟ੍ਰੈਚਰ ਹੋਏ, ਉਹ ਸਾਰੇ
ਉਹ ਸਾਰੀ ਕਮੀਆਂ, ਹਾਂ, ਉਹ ਸਾਰੀ ਕਮੀਆਂ ਸਾਡੇ ਕੋਲ ਸਰਕਾਰ ਨੇ ਮੰਗ ਲਈ। ਹਾਂਜੀ, ਉਹ ਸਾਰੀ ਕਮੀਆਂ ਸਰਕਾਰ ਨੇ ਸਾਡੇ ਕੋਲ ਮੰਗ ਲਈਆਂ ਹੋਈਆਂ।
SMO and civil surgeon ਪੱਧਰ ਤੇ ਜੋ ਸਾਨੂੰ ਕਿਹਾ ਗਿਆ ਹੈ, ਹਾਂ, ਉਹ ਦਿੱਤੀ ਗਈ ਹੈ, ਗੈਪ ਐਨਾਲਿਸਿਸ ਹੋ ਚੁੱਕਿਆ ਹੈ, ਹੋਪਫੁਲੀ ਉਹ ਪੂਰੀ ਕੀਤੀਆਂ ਜਾਣਗੀਆਂ।
ਇਹ ਆਪਾਂ ਲਾਸਟ ਈਅਰ ਵੀ ਆਪਾਂ ਪਹੁੰਚਾਏ ਸੀਗੇ ਆਪਣੇ।
ਸਰ, ਸਾਰੇ ਹਸਪੀਟਲ ਨੂੰ ਰੰਗ ਕੀਤਾ ਜਾ ਰਿਹਾ, ਉਹਦੀ ਸੰਗਲਾਂ ਦੀ ਵਾੜ ਕਰਕੇ, ਜਿੱਦਾਂ ਜੰਗਲ ਮਤਲਬ ਕੋਈ ਕੈਦੀ ਹੁੰਦੇ ਆ, ਅੰਦਰ ਤਾਰਿਓ, ਉਹ ਹਾਲ ਕੀਤਾ ਜਾ ਰਿਹਾ। ਉਹ ਪੈਸੇ ਇਹਨਾਂ ਚੀਜ਼ਾਂ ਦੇ ਨੂੰ ਠੀਕ ਕਰਾਉਣ ਵਾਸਤੇ ਨਹੀਂ ਵਰਤੇ ਜਾ ਸਕਦੇ ਵੀ?
ਕਿੱਦਾਂ ਜੀ?
ਜਿਹੜਾ ਪਾਰਕਿੰਗ ਦਾ ਏਰੀਆ ਨਾ ਸਰ, ਪਾਰਕਿੰਗ ਜਿਹਦੀ ਕੋਈ ਪਰਚੀ ਨਹੀਂ ਕਟਵਾਉਂਦਾ, ਕੋਈ ਰਿਕੁਐਸਟ ਕਰਕੇ ਪੇਸ਼ੈਂਟ ਦੇ ਨਾਲ ਆ ਜਾਂਦਾ ਜਾਂ ਕੋਈ ਅੰਦਰ ਆ ਜਾਂਦਾ, ਉਹ ਕਿਤੇ 2 ਮਿੰਟ ਦੇ ਲਈ ਵਾਹਨ ਖੜਾ ਕਰਦਾ, ਉਹ ਜਿੱਥੇ ਵਾਹਨ ਖੜਾ ਕਰਦਾ
ਹਾਂਜੀ। ਇਹ ਗੱਲ ਅਸੀਂ ਐਸਐਮਓ ਸਾਹਿਬ ਨਾਲ ਡਿਸਕਸ ਕਰ ਲਾਂਗੇ।
ਜੀ ਸਰ, SMO ਸਾਹਿਬ ਨੇ ਜਿਹੜੀ ਉਸ ਦਿਨ ਬਾਈਟ ਦਿੱਤੀ, ਤੁਸੀਂ ਅੱਜ ਬੜੇ ਪਿਆਰ ਦੇ ਨਾਲ ਗੱਲ ਕਹੀ ਕਿ ਮਿਊਚੁਅਲ ਰਿਲੇਸ਼ਨ ਹੋਣਾ ਚਾਹੀਦਾ। ਡੈਫੀਨਿਟਲੀ ਬਹੁਤ ਤੁਸੀਂ ਸਿਆਣੀ ਗੱਲ ਕੀਤੀ, ਪਰ SMO ਸਾਹਿਬ ਨੇ ਜਿਹੜੀ ਉਸ ਦਿਨ ਬਾਈਟ ਦਿੱਤੀ ਮੀਡੀਆ ਨੂੰ, ਉਹਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਸਾਨੂੰ ਨਾ ਕਿਤੇ ਹੱਥ ਪਾਉਣਾ ਪੈ ਜਾਏ, ਸਾਨੂੰ ਨਾ ਕਿਤੇ ਉਹੋ ਜਿਹਾ ਬਿਹੇਵੀਅਰ ਕਰਨਾ ਪੈ ਜਾਏ। ਲੱਗਦਾ ਨਹੀਂ ਇੱਕ ਤਰ੍ਹਾਂ ਦਾ ਉਹ ਥ੍ਰੈਟ ਹੈ?
ਸਰ, ਮੈਂ ਦੱਸਦਾ ਜੀ, ਇਹਦੇ ਵਿੱਚ ਦੇਖੋ, ਇਹ ਲੋਕਲ ਇਸ਼ੂ ਹੈਗਾ ਜੀ।
ਮਾਈਕ ਸਰ
This is a local issue. ਇੱਕ ਹੁਸ਼ਿਆਰਪੁਰ ਦਾ ਸਪੈਸੀਫਿਕਲੀ ਤੁਸੀਂ ਕਿਹਾ ਕਿ ਆਹ ਪ੍ਰੋਬਲਮ ਹੈਗੀ ਇੱਥੇ, ਉਹ ਤੁਸੀਂ SMO ਸਾਹਿਬਾਨ ਨਾਲ ਗੱਲ ਕਰ ਸਕਦੇ। ਆਪਾਂ ਐਜ਼ ਏ ਸਟੇਟ ਰਿਪਰੈਜ਼ੈਂਟੇਟਿਵ ਆਏ ਹਾਂ ਅੱਜ ਆਪਾਂ, ਤੁਸੀਂ ਮੀਡੀਆ ਦੇ ਇਹ ਪ੍ਰੈਜ਼ੈਂਟ ਕੀਤਾ ਪੁਆਇੰਟ, ਆਪਾਂ ਡੈਫੀਨੇਟਲੀ ਸਿਵਲ ਸਰਜਨ ਸਾਹਿਬ ਨਾਲ ਵੀ ਗੱਲ ਕਰਦੇ ਹਾਂ, SMO ਸਾਹਿਬ ਨਾਲ ਵੀ ਗੱਲ ਕਰਦੇ ਕਿ ਆਹ ਜਿਹੜਾ ਪੁਆਇੰਟ ਇਹਨਾਂ ਨੇ ਰੇਜ਼ ਕੀਤਾ ਵਾ ਤੇ ਇਹਦਾ ਕੀ ਹੱਲ ਕੱਢ ਸਕਦੇ ਆ।
ਸਰ, ਜਦੋਂ ਬਾਈਟ ਲੈਣ ਆਉਂਦੇ ਆ, ਜਿਵੇਂ ਤੁਸੀਂ ਦੇਖਿਆ ਕਿ ਕਾਫੀ ਜਣਿਆਂ ਨੇ ਗੁੱਸਾ ਜ਼ਾਹਰ ਕੀਤਾ ਕਿ ਕੁਝ ਸਮੱਸਿਆਵਾਂ ਮੀਡੀਆ ਕੋਲ ਹੀ ਲੋਕ ਲੈ ਕੇ ਆਉਂਦੇ ਨੇ।
ਬਿਲਕੁਲ ਜੀ।
ਕੋਈ ਸਮੱਸਿਆ ਆਉਂਦੀ ਹੈ ਅੰਦਰ ਵੀਡੀਓਗ੍ਰਾਫੀ ਤੇ, ਜਿਵੇਂ ਤੁਸੀਂ ਕਿਹਾ ਠੀਕ ਹੈ, ਕੁਝ ਗੱਲਾਂ ਤੁਹਾਡੀਆਂ ਠੀਕ ਨੇ, ਪਰ ਜਦੋਂ ਬਾਈਟ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਜਾਂ ਬਿਹੇਵੀਅਰ ਉਹਨਾਂ ਦਾ ਤਲਖਬਾਜ਼ੀ ਵਾਲਾ ਰਹਿੰਦਾ, ਤੇ ਫਿਰ ਜਿਹੜਾ ਕੁਝ ਤੁਹਾਡੇ ਕੋਲ ਭਵਿੱਖ 'ਚ ਸ਼ਿਕਾਇਤ ਆਉਂਦੀ ਹੈ, ਕਿ ਤੁਸੀਂ ਉਹਦੇ ਲਈ ਵੀ ਕੋਈ ਐਕਸ਼ਨ ਲਓਗੇ?
ਬਿਲਕੁਲ, ਡੈਫੀਨੇਟਲੀ। ਮੈਂ ਫਿਰ ਕਲੀਅਰ ਕਰਨਾ ਚਾਹੁੰਦਾ, ਆਪਾਂ ਉਸ ਬੰਦੇ ਲਈ ਖੜੇ ਆ ਜਿਹੜਾ ਬੰਦਾ ਕੇਡਰ ਦੇ ਨਾਲ ਆ ਜਾਂ ਜਿਹੜਾ ਪੇਸ਼ੈਂਟ ਪ੍ਰੋ ਹੈਗਾ। ਆਪਾਂ ਉਹ ਬੰਦੇ ਲਈ ਕਦੀ ਵੀ ਸਟੈਂਡ ਨਹੀਂ ਲਵਾਂਗੇ ਜਿਹੜਾ ਮੈਡੀਕੋ ਲੀਗਲ ਦੇ ਪੈਸੇ ਲੈ ਰਿਹਾ ਜਾਂ ਕੋਈ ਗਲਤ ਕੰਮ ਕਰ ਰਿਹਾ। ਦੂਸਰੀ ਚੀਜ਼, ਜਿਹੜਾ ਆਪਾਂ ਕਹੀਦਾ ਵਾ ਕਿ ਮੀਡੀਆ ਚੌਥਾ ਸਤੰਭ ਆ, ਚੌਥਾ ਸਤੰਭ ਆ। ਜੇ ਆਪਾਂ ਆ ਕੇ ਪੇਸ਼ੈਂਟ ਲੱਗੇ ਨੇ ਆਲੇ ਦੁਆਲੇ, ਮੇਰੇ 10 ਪੇਸ਼ੈਂਟ ਖੜੇ ਨੇ, ਆ ਕੇ ਮੈਨੂੰ ਮੀਡੀਆ ਵਾਲੇ ਕਹਿਣ ਕਿ ਡਾਕਟਰ ਸਾਹਿਬ ਬਾਈਟ ਦਿਓ, ਮੇਰੀ ਰਿਸਪੌਂਸਿਬਿਲਿਟੀ ਪਹਿਲੇ ਕੀ ਬਣਦੀ? ਉਹ ਪੇਸ਼ੈਂਟ ਦੇਖਣਾ ਜਾਂ ਬਾਈਟ ਦੇਣੀ?
ਮੀਡੀਆ ਕਰਮੀ ਹਮੇਸ਼ਾ ਉਹਨਾਂ ਦੇ ਕਮਰੇ 'ਚ ਜਾਂ ਉਹਨਾਂ ਨੂੰ ਕਾਲ ਕਰਕੇ ਬਾਈਟ ਲੈਣ ਜਾਂਦੇ ਜੀ।
ਹਾਂਜੀ, ਜੇ ਨਹੀਂ, ਸਾਰੇ ਨਹੀਂ ਕਰਦੇ।
ਬਿਲਕੁਲ, ਬਾਈਟ ਲੈਣ ਕੋਈ ਸਾਡੀਆਂ ਕੁਛ ਹੱਦਾਂ ਹੈਗੀਆਂ ਸਰ।
ਦੇਖੋ ਸਰ, ਡੈਫੀਨੇਟਲੀ ਡਿਸਕਸ ਕਰਾਂਗੇ।
ਚਲੋ ਅਸੀਂ ਇਹ ਗੱਲ ਡਿਸਕਸ ਕਰਾਂਗੇ। ਇਹ ਡੈਫੀਨਿਟਲੀ ਡਿਸਕਸ ਕਰਾਂਗੇ, ਤੁਹਾਡੀ ਸ਼ਿਕਾਇਤ ਡਿਸਕਸ ਕਰਾਂਗੇ।
ਦੇਖੋ ਸਰ ਜੀ, ਇੱਕ ਲਾਈਨ ਲੱਗੀ ਹੋਈ, ਮੰਨ ਲਓ ਬਾਹਰ ਪਰਚੀਆਂ ਬਣ ਰਹੀਆਂ।
ਜੀ।
ਪਰਚੀਆਂ ਬਣ ਰਹੀਆਂ।
ਬਿਲਕੁਲ, ਤੁਹਾਡਾ ਇੱਥੋਂ ਦਾ ਹੈਗਾ। ਮੈਂ ਜਿਹੜੇ ਜਿਹੜੇ ਤੁਹਾਡੇ ਪੁਆਇੰਟ ਹੈਗੇ ਡੈਫੀਨੇਟਲੀ ਦੱਸ ਦਿਓ, ਆਪਾਂ ਲਿਖ ਕੇ ਡਿਸਕਸ ਕਰ ਲੈਂਦੇ ਆ, ਡਾਕਟਰ ਸਾਹਿਬ ਦੇ ਨਾਲ ਡਿਸਕਸ ਕਰ ਲੈਂਦੇ, ਸਿਵਲ ਸਰਜਨ ਸਾਹਿਬ ਨਾਲ, SMO ਸਾਹਿਬ ਨਾਲ ਆਪਾਂ ਡਿਸਕਸ ਕਰ ਲੈਂਦੇ ਹਾਂ। ਠੀਕ ਹੈ ਜੀ।
ਸਰ, ਕੀ ਹੁਣ ਇਹ ਹੜਤਾਲ ਜਿਹੜੀ ਹੈ ਜਾਰੀ ਰਹੇਗੀ ਜਾਂ ਬੰਦ?
ਦੇਖੋ ਜੀ, ਮੈਂ ਫਿਰ ਕਹਿ ਰਿਹਾ, ਸਟ੍ਰਾਈਕ ਦੀ ਕਾਲ ਸੀ ਜਿਹੜੀ ਇਹ ਕੱਲ ਦੀ ਅਨਾਉਂਸ ਹੋ ਚੁੱਕੀ ਸੀਗੀ, ਉਸ ਕਰਕੇ ਸਾਨੂੰ ਕਰਨੀ ਪਈ। ਸਾਨੂੰ ਹੈਲਥ ਮਿਨਿਸਟਰ ਸਾਹਿਬ ਨੇ ਬੁਲਾ ਲਿਆ ਸੀਗਾ, ਆਪਾਂ ਉੱਥੇ ਗਈ, ਬੜੀ ਫਰੂਟਫੁਲ ਸਾਡੀ ਮੀਟਿੰਗ ਰਹੀ ਉਹਨਾਂ ਦੇ ਨਾਲ। ਅੱਜ ਦੀ ਕਾਲ ਸੀਗੀ, ਉਹਨੂੰ ਆਪਾਂ ਰੀਸਟਰਕਚਰ ਕਰਕੇ 2 ਘੰਟੇ ਦੇ ਲਈ ਕਰਤਾ ਕਿ ਗੇਟ ਰੈਲੀ ਕਰਨੀ ਹੈ। ਪਰਚੀਆਂ ਸਟਿਲ ਬਣ ਰਹੀਆਂ। ਦੇਖੋ, ਤੁਸੀਂ ਪਰਚੀ ਦਾ ਵੀ ਅੱਗੇ ਮੁੱਦਾ ਉਠਾਇਆ ਸੀਗਾ।
ਪੇਸ਼ੈਂਟ ਸਾਰੇ ਦੇਖੇ ਜਾਣਗੇ।
ਸਰ, ਕੋਈ ਐਕਸੀਡੈਂਟਲ ਕੇਸ ਹੋਵੇ, ਕੋਈ ਝਗੜੇ ਵਾਲਾ ਕੇਸ ਹੋਵੇ।
ਹੁਣ ਜੇ ਪਰਚੀ ਬਣਾਉਣ ਲਈ ਇਸ ਵੇਲੇ ਬੰਦਾ ਹੈ ਨਹੀਂ ਸਰ। ਸਰ, ਕੰਪਲੀਟ ਕਰ ਲਈਏ, ਕੰਪਲੀਟ ਕਰ ਲਈਏ ਜੀ।
ਐਮਰਜੈਂਸੀ ਖੁੱਲੀ।
ਹੁਣ ਜੇ ਐਮਰਜੈਂਸੀ ਖੁੱਲੀ ਆ, ਸਾਰਾ ਕੁਝ ਖੁੱਲਾ ਵਾ, ਹੁਣ ਜੇ ਉੱਥੇ ਪਰਚੀ ਬਣਾਉਣ ਲਈ ਸਾਡੇ ਕੋਲ ਬੰਦਾ ਇਸ ਵੇਲੇ ਨਹੀਂ ਹੈਗਾ ਤੇ ਕਿਹਨੂੰ ਬਿਠਾਈਏ? ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਸਰਦਾਰ ਜੀ। ਹੁਣ ਕਿਸੇ ਨੇ ਤੇ ਪਰਚੀ ਬਣਾਉਣੀ ਆ ਨਾ, ਪਰਚੀ ਬਣਾਉਣ ਲਈ ਆਪਾਂ ਉਹ ਬੰਦਾ ਬਿਠਾਵਾਂਗੇ ਜਿਹੜਾ ਐਜੂਕੇਟਿਡ ਹੈਗਾ। ਹੁਣ ਮੇਰੇ ਕੋਲ 4 8 ਬੰਦੇ ਆ, ਅੱਠਾਂ ਦੇ ਚੋਂ ਚਾਰ ਛੁੱਟੀ ਦੇ ਉੱਤੇ ਨੇ, ਬਾਕੀ ਚਾਰ ਸੀਟਾਂ ਕਿੰਨੇ ਭਰਨੀਆਂ? ਉਹ ਕਿਸੇ ਬੰਦੇ ਨੂੰ ਤੇ ਬਿਠਾਉਣਾ ਪੈਣਾ ਤਾਂ ਕਿ ਰਸ਼ ਨਾ ਹੋਏ, ਪੇਸ਼ੈਂਟ ਆਰਾਮ ਨਾਲ ਐਮੀਕੇਬਲੀ ਵੇਖੇ ਜਾਣ।
ਸਰ, ਐਕਸੀਡੈਂਟਲ ਕੇਸ ਹੋਵੇ, ਲੜਾਈ ਝਗੜੇ ਦਾ ਕੇਸ ਹੋਵੇ, ਡੈਥ ਕੇਸ ਆ ਗਿਆ ਹੋਵੇ, ਤਾਂ ਪੱਤਰਕਾਰ ਅਮੂਮਨ ਵੀਡੀਓ ਕਰਨ ਵੀ ਆਉਂਦੇ ਆ, ਖਬਰ ਲੈਣ ਵੀ ਆਉਂਦੇ ਆ, ਤਾਂ ਉਹ ਕੀ ਖਬਰ ਕਰ ਸਕਦੇ ਆ, ਵੀਡੀਓ ਕਰ ਸਕਦੇ ਆ?
With the consent of the with the as per rule, as per code of ethics, as with the consent of the patient ਕਰ ਸਕਦਾ।
ਡੈਫੀਨੇਟਲੀ ਕਰ ਸਕਦੇ।
ਕੰਸੈਂਟ ਆਫ ਪੇਸ਼ੈਂਟ।
ਹਾਂਜੀ।
ਫਿਰ ਕੀਤੀ ਜਾ ਸਕਦੀ ਹੈ?
ਬਿਲਕੁਲ ਜੀ।